ਹਾਂਜੀ ਹਾਂਜੀ, ਆ ਜਾਓ ਮਿੱਤਰੋ ਬਈ, ਹੋ ਗਏ ਲਾਈਵ ਆਪਾਂ, 5 ਮਿੰਟ 7 ਮਿੰਟ ਕਰੀਏ ਗੱਲਾਂ ਬਾਤਾਂ, ਫਿਰ ਜੱਗੂ ਦਾ ਮੈਚ ਦੇਖਾਂਗੇ ਫਾਈਨਲ। ਚਲੋ ਮੈਂ ਆਪਾਂ ਪਹਿਲਾਂ 5 ਮਿੰਟ ਲਾਈਵ ਹੋ ਜਾਈਏ। yfc ਰੁੜਕੇ ਬਾਰੇ ਗੱਲਾਂ ਬਾਤਾਂ ਕਰੀਏ, ਜਿਹੜਾ ਕਬੱਡੀ ਕੱਪ ਹੋਇਆ ਆ, ਸੁਲਤਾਨ ਤੇ ਦੁੱਲੇ ਬਾਰੇ ਗੱਲਾਂ ਬਾਤਾਂ ਕਰੀਏ। ਆ ਜਾਓ ਮੇਰੇ ਵੀਰ ਬਣ ਕੇ ਛੇਤੀ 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 5-7 ਮਿੰਟ ਪਹਿਲਾਂ ਪਹਿਲੀ ਗੱਲਾਂ ਬਾਤਾਂ ਕਰੀਏ ਅੱਜ ਦੇ ਕਬੱਡੀ ਕੱਪ ਬਾਰੇ। ਫਿਰ ਆਪਾਂ ਜੱਗੂ ਹੁਣਾਂ ਦਾ ਮੈਚ ਦੇਖਾਂਗੇ ਫਾਈਨਲ ਕੀ ਬਣਦਾ। ਆਜੋ ਆਜੋ ਮੇਰੇ ਵੀਰ, 5-7 ਜਣੇ ਗੱਲਾਂ ਬਾਤਾਂ ਕਰੀਏ, ਉਦੋਂ ਬਾਈ ਹੋਰ ਆਪਣੇ ਜੁੜ ਜਾਣਗੇ ਨਾਲ। ਅੱਜ ਲੇਟ ਹੋ ਗਏ ਲੱਗਦਾ ਮੈਨੂੰ ਜ਼ਿਆਦਾ ਆਪਾਂ ਲਾਈਵ ਆਉਣ 'ਚ, ਮੈਚਾਂ ਕਰਕੇ ਲੇਟ ਹੋ ਗਏ ਯਾਰ। ਆਜੋ ਆਜੋ ਮੇਰੇ ਵੀਰ, ਕਰੀਏ ਗੱਲਾਂ ਬਾਤਾਂ। ਆਜੋ ਆਜੋ, ਭਰਾ ਇੱਕ ਦਾ ਆ ਗਿਆ ਆਪਣਾ। ਆਜੋ ਬਾਈ, ਕਰੀਏ ਆਪਾਂ ਗੱਲਾਂ ਬਾਤਾਂ ਅੱਜ yfc ਰੁੜਕੇ ਜਿਹੜਾ ਕਬੱਡੀ ਕੱਪ ਹੋਇਆ ਉਹਦੇ ਬਾਰੇ ਗੱਲਾਂ ਬਾਤਾਂ ਕਰੀਏ। ਆਜੋ ਆਜੋ ਮੇਰੇ ਵੀਰ, ਕਰਦੇ ਹਾਂ ਗੱਲਾਂ ਅੱਜ ਆਪਾਂ ਦੁੱਲੇ ਦੇ ਸੁਲਤਾਨ ਬਾਰੇ ਵੀ ਗੱਲਬਾਤ ਕਰਾਂਗੇ, ਸੋਨੀ ਬਾਰੇ ਵੀ ਗੱਲਬਾਤ ਕਰਾਂਗੇ ਆਪਾਂ। ਆਜੋ ਆਜੋ, ਅੱਜ ਲੇਟ ਆਪਾਂ ਜ਼ਿਆਦਾ ਹੋ ਗਏ, ਅੱਗੇ ਆਪਾਂ 9:30 ਵਜੇ ਲਾਈਵ ਹੋ ਜਾਂਦੇ ਅੱਜ ਮੈਨੂੰ ਮੇਰੇ ਲੱਗਦਾ ਭਰਾ ਤਾਂਹੀਓ ਲੇਟ ਹੋ ਗਏ, ਨਹੀਂ ਅੱਗੇ ਨਾਲ ਦੀ ਨਾਲ ਹੋ ਜਾਂਦੇ ਨੇ ਐਡ, ਅੱਜ ਤਾਂਹੀਓ ਲੇਟ ਹੋ ਗਏ। ਆਜੋ ਆਜੋ, ਕਮੈਂਟ ਕਰ ਦਿਓ ਤੇ ਆਪਣੀ ਰਾਏ ਜ਼ਰੂਰ ਦਿਓ ਵੀ ਅੱਜ ਕਿਹੜਾ ਖਿਡਾਰੀ ਵਧੀਆ ਲੱਗਿਆ ਤੁਹਾਨੂੰ ਖੇਡਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਆਪਾਂ ਜੱਗੂ ਦਾ ਮੈਚ ਦੇਖਾਂਗੇ। ਆਜੋ ਭਰਾ ਆਪਣੇ, ਕਰਦੇ ਹਾਂ ਗੱਲਾਂ ਬਾਤਾਂ, ਜਿਹੜਾ ਆਪਾਂ ਰੁੜਕੇ ਅੱਜ ਟੂਰਨਾਮੈਂਟ ਹੋਇਆ ਕਬੱਡੀ ਕੱਪ ਉਹਦੇ ਬਾਰੇ ਗੱਲਾਂ ਬਾਤਾਂ ਕਰਦੇ ਹਾਂ ਪਹਿਲਾਂ, ਫਿਰ ਆਪਾਂ ਉਦੋਂ ਨੂੰ ਜੱਗੂ ਦਾ ਮੈਚ ਚੱਲ ਪੈਣਾ, ਫਿਰ ਜੱਗੂ ਦਾ ਮੈਚ ਦੇਖਾਂਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਭਰਾ ਤੁਹਾਨੂੰ ਅੱਜ ਕਿਹੜਾ ਮੈਚ ਵਧੀਆ ਲੱਗਿਆ ਰੁੜਕੇ ਵਾਲਾ। ਬਾਕੀ ਸੁਲਤਾਨ ਤੇ ਜੇ ਆਪਾਂ ਜੇ ਗੱਲ ਦੁੱਲੇ ਦੀ ਕਰੀਏ, ਚਲੋ ਵਧੀਆ ਖੇਡੇ ਨੇ। ਬਾਕੀ ਸੋਨੀ ਰਹਿ ਗਿਆ ਫੱਕਰ ਝੰਡੇ ਵਾਲਾ ਬੈਸਟ, ਤੇ ਬਹੁਤ ਵਧੀਆ ਜੱਫੇ ਲਾਏ ਸੋਨੀ ਨੇ ਅੱਜ, ਸਿਰਾ ਕਰਾਤਾ ਯਾਰ ਫੱਕਰ ਝੰਡੇ ਵਾਲੇ ਨੇ।
ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ ਭਰਾ। ਆਜੋ ਕਰਦੇ ਹਾਂ ਗੱਲਾਂ ਬਾਤਾਂ। ਸੋਨੀ ਨੇ ਸਿਰਾ ਕਰਤਾ ਬਾਈ ਅੱਜ, ਉਧਰ ਜੱਗੂ ਵੀ ਸਿਰਾ ਕਰੀ ਜਾਂਦਾ ਆ, ਸੈਮੀ ਦਾ ਜਿੱਤ ਗਿਆ ਜੱਗੂ, ਜੱਗੂ ਦਾ ਹੁਣ ਫਾਈਨਲ ਆ। ਰਵੀ ਹੁਣਾਂ ਨੂੰ ਹਰਾਤਾ ਜੱਗੂ ਨੇ। ਤੇ ਚਲੋ ਜੱਗੂ ਦਾ ਉਧਰ ਨੂੰ ਫਾਈਨਲ ਚੱਲ ਪਊ, ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਅੱਜ ਕਹਿੰਦੇ ਸੀ ਵੀ ਦੁੱਲੇ ਨੇ ਰੇਡਾਂ ਪਾਉਣੀਆਂ ਨੇ, ਬਾਕੀ ਬਈ ਗੱਲ ਅੱਜ ਦੁੱਲਾ ਪਾ ਗਿਆ ਰੇਡਾਂ ਕੁਛ ਕੁ। ਦੁੱਲੇ ਦੀ ਯਾਰੀ ਆ ਨਾ ਫਿਰ ਆਪਣੇ ਗਹਿਰੀ ਆਪਣੇ ਸੰਧੂ ਨਾਲ, ਗਹਿਰੀ ਸੰਧੂ ਕਰਕੇ ਉਹਨੇ ਗਹਿਰੀ ਸੰਧੂ ਦੇ ਪਿੰਡ ਟੂਰਨਾਮੈਂਟ ਕਰਕੇ ਤਾਂ ਰੇਡਾਂ ਪਾਈਆਂ ਨੇ ਅੱਜ। ਅੱਜ ਸੁਲਤਾਨ ਨੇ ਵੀ ਵੈਸੇ ਸ਼ੁਰੂਆਤ ਕਰਤੀ ਜਾਣੀ ਕਿ, ਪਰ ਪਹਿਲਾਂ ਵਾਲੀ ਫਾਰਮ 'ਚ ਤਾਂ ਨਹੀਂ ਹੈਗਾ ਸੁਲਤਾਨ, ਦੇਖਿਆ ਹੀ ਆਪਾਂ ਸਾਰਿਆਂ ਨੇ। ਥੋੜ੍ਹਾ ਜਿਹਾ ਵੀਕ ਤਾਂ ਚੱਲ ਰਿਹਾ ਆ, ਪਰ ਪਹਿਲਾ ਟੂਰਨਾਮੈਂਟ ਹੀ ਸੀ ਇੱਕ ਹੀ ਮੈਨੂੰ ਲੱਗਦਾ ਸੀਜ਼ਨ ਦਾ ਉਹਦਾ ਆਪਣੇ ਇੱਧਰ ਪੰਜਾਬ ਦਾ। ਪਰ ਜਦੋਂ ਗੇਮ ਥੋੜ੍ਹੀ ਛੱਡ ਜਾਂਦੇ ਨੇ ਫਿਰ ਫਰਕ ਤਾਂ ਪੈਂਦਾ ਗੇਮ ਦਾ। ਕਿੱਥੇ ਰੋਜ਼ ਜੇ ਪੰਜ ਚਾਰ ਟੂਰਨਾਮੈਂਟ ਖੇਡ ਲਿਆ ਫਿਰ ਜਾਣੀ ਕਿ ਫਰਕ ਪੈ ਜਾਣਾ ਹੋਰ ਵੀ, ਫਿਰ ਟੌਪ ਬਣ ਜਾਣਾ, ਪਹਿਲਾਂ ਵਾਂਗੂ ਬਣ ਜਾਣਾ ਆ। ਕਮੈਂਟ ਕਰੋ ਭਰਾ ਆਪਣੇ, ਤੁਹਾਨੂੰ ਕਿਹੜਾ ਵਧੀਆ ਲੱਗਿਆ ਅੱਜ, ਦੁੱਲਾ, ਸੁਲਤਾਨ, ਸੋਨੀ ਦੇ ਜੱਫੇ ਕਿਵੇਂ ਲੱਗੇ ਅੱਜ, ਦਿਓ ਆਪਣੀ ਰਾਏ ਭਰਾ ਆਪਣੇ। ਅੱਜ ਸੋਨੀ ਨੇ ਵੀ ਸਿਰਾ ਕੀਤਾ ਹੈ ਫੱਕਰ ਝੰਡੇ ਵਾਲੇ ਨੇ। ਖੇਡੇ ਸਾਰੇ ਵਧੀਆ ਨੇ, ਮੈਚ ਸਾਰੇ ਪੂਰੇ ਵਧੀਆ ਲੱਗੇ ਨੇਗੇ। ਤੇ ਅੱਜ ਮੁੰਡਾ ਲੈ ਗਿਆ ਮੋਟਰਸਾਈਕਲ। ਸੁਲਤਾਨ ਨੂੰ ਵੀ ਅੱਜ ਲੱਗ ਗਿਆ 50,000 ਦਾ ਜੱਫਾ। ਤਿੰਨ ਰੇਡਾਂ 'ਤੇ ਸੀ 50,000 ਸੁਲਤਾਨ ਦੇ, ਤੇ ਮੁੰਡੇ ਨੇ ਉਹਨੇ ਲਾ ਤਾ ਚੱਕ ਦੇਸ ਰਾਜ ਵਾਲੇ ਨੇ, ਦੀਪੇ ਨੇ। ਮੈਨੂੰ ਲੱਗਦਾ ਉਹ ਵੀ ਨਵਾਂ ਜਿਹਾ ਮੁੰਡਾ ਹੀ ਆ, ਦੂਜੇ ਗੱਗੀ ਵਾਂਗੂ, ਚੱਕ ਦੇਸ ਰਾਜ ਵਾਲੇ ਵਾਂਗੂ। ਦੋ ਜੱਫੇ ਲਾ ਗਿਆ ਮੁੰਡਾ, ਇੱਕ ਤਾਂ ਲਾ ਗਿਆ ਇਹਨੂੰ ਸੁਲਤਾਨ ਨੂੰ 50,000 ਦਾ, ਇੱਕ ਲਾ ਗਿਆ ਉਹ 20,000 ਦਾ ਮੈਨੂੰ ਲੱਗਦਾ ਸੀਰੇ ਨੂੰ, ਚੱਕ ਵਾਲੀ ਸ਼ੇਰ ਵਾਲੇ ਨੂੰ। ਪੂਰੇ ਟੌਪ ਦੇ ਜੱਫੇ ਲਾ ਗਿਆ ਮੁੰਡਾ ਉਹਨਾਂ ਨੂੰ। ਬਾਕੀ ਰੇਡਰ ਪੂਰੇ ਤਕੜੇ ਦੀ ਇਹ ਜਿਹਨਾਂ ਨੂੰ ਲਾਏ ਨੇ ਜੱਫੇ ਉਹਨੇ। ਸਿਰਾ ਹੋ ਗਿਆ ਅੱਜ ਯਾਰ, ਮੈਚ ਬਹੁਤ ਸੋਹਣੇ ਲੱਗੇ ਨੇਗੇ ਰੁੜਕੇ, ਆਨੰਦ ਆ ਗਿਆ। ਪੂਰੀ ਕਰੀਮ ਹੀ ਆਪਾਂ ਕਹਿ ਦਈਏ ਪਹੁੰਚੀ ਹੋਈ ਸੀਗੀ, ਪੂਰਾ ਸਿਰਾ ਗੱਲਬਾਤ ਹੋ ਗਈ ਅੱਜ। ਉੱਧਰ ਢੇਰ ਸੀ ਅੱਜ, ਮੈਂ ਆਪਾਂ ਸੈਮੀ ਫਾਈਨਲ ਕੁਆਟਰ ਵੀ ਵਧੀਆ ਲੱਗਿਆ ਆਪਣੇ ਜੱਗੂ ਦਾ, ਤੇ ਸੈਮੀ ਤਾਂ ਹੈਗੀ ਹੈਗਾ ਸੀ, ਯਾਨੀ ਕਿ ਸੈਮੀ ਤਾਂ 19 ਸੋਹਣਾ ਨਾਲ ਸੀਗਾ, ਰਵੀ ਨਾਲ, ਕੈਲਰਮ ਨਾਲ।